Punjab ਦੇ ਕਿਸਾਨ, ਮਜ਼ਦੂਰ ਅਤੇ ਭੈਣੋ ਭਰਾਵੋ, 24 ਤਾਰੀਖ ਨੂੰ ਸਮਰਾਲੇ ਦੀ ਮਹਾਂ ਕਿਸਾਨ ਰੈਲੀ ਬਹੁਤ ਗੱਜ ਵੱਜ ਕੇ ਕੀਤੀ ਜਾ ਰਹੀ ਹੈ। ਇਹ ਜਿੱਥੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾਉਣ ਲਈ ਜੇਤੂ ਰੈਲੀ ਹੈ, ਉੱਥੇ ਹਾਲੇ ਤਿੰਨ ਮੁੱਦੇ ਕੇਂਦਰ ਸਰਕਾਰ ਨਾਲ ਅਤੇ Punjab ਸਰਕਾਰ ਨਾਲ ਜੁੜੇ, ਹਾਲੇ ਉਹਨਾਂ ਦਾ ਕੁਝ ਫੈਸਲਾ ਕਰਾਉਣਾ ਹਾਲੇ ਬਾਕੀ ਹੈ। ਇਸ ਵੇਲੇ ਮੋਦੀ ਸਰਕਾਰ ਆਖੇ ਕਹਿੰਦੀ ਕੁਛ ਹੈ, ਕਰਦੀ ਕੁਛ ਹੋਰ ਹੈ। ਇੱਕ ਪਾਸੇ ਤਾਂ ਮੋਦੀ ਕਹਿੰਦਾ ਮੈਂ ਕੰਧ ਬਣਿਆ ਖੜ੍ਹਾ, ਦੂਜੇ ਪਾਸੇ 26 ਤਾਰੀਖ ਤੋਂ ਅਮਰੀਕਾ ਤੋਂ ਨੈਗੋਸ਼ੀਏਸ਼ਨਸ ਵਾਸਤੇ, ਗੱਲਬਾਤ ਕਰਨ ਵਾਸਤੇ ਜਿਹੜਾ ਟਰੰਪ ਦੇ ਨਾਲ ਸਮਝੌਤਾ, ਅਮਰੀਕਾ ਅਤੇ ਭਾਰਤ ਦਾ ਸਮਝੌਤਾ ਹੋਣਾ, ਉਹਦੇ ਲਈ ਟੀਮ ਆ ਰਹੀ ਹੈ। ਜੇ ਖੇਤੀ sector, dairy sector, poultry sector ਖੋਲ੍ਹ ਦਿੱਤਾ ਅਮਰੀਕਾ ਲਈ, ਤਾਂ Punjab ਦੀ ਖੇਤੀ, Punjab ਦੀ ਨਹੀਂ ਭਾਰਤ ਦੀ ਸਾਰੀ ਖੇਤੀ, Punjab ਦਾ, ਭਾਰਤ ਦਾ ਸਾਰਾ ਡੇਅਰੀ ਸੈਕਟਰ, ਪੋਲਟਰੀ ਸੈਕਟਰ ਪੂਰੀ ਤਰ੍ਹਾਂ ਬਰਬਾਦ ਹੋ ਜਾਏਗਾ। ਅਸੀਂ ਕਿਸੇ ਕੀਮਤ 'ਤੇ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਉੱਥੇ ਬਹੁਤ ਹੀ ਹੈਵੀ ਸਬਸਿਡੀਜ਼ ਨੇ। ਸਾਡੇ ਇੱਥੇ ਕੋਈ ਸਬਸਿਡੀਜ਼ ਨਹੀਂ, ਸਗੋਂ ਸਾਨੂੰ ਘੱਟ ਭਾਅ ਦਿੱਤਾ ਜਾਂਦਾ, ਅਸੀਂ ਮੁਕਾਬਲਾ ਨਹੀਂ ਕਰ ਸਕਾਂਗੇ। ਦੂਸਰਾ, ਹਾਲੇ ਪਾਣੀਆਂ ਦਾ ਮੁੱਦਾ ਬਾਕੀ ਹੈ। Punjab ਦਾ ਧਰਤੀ ਹੇਠਲਾ ਪਾਣੀ ਕੈਂਸਰ ਯੁਕਤ ਹੋ ਗਿਆ। ਜਿਹੜੀ ਤੀਜੀ ਤਹਿ ਹੈ, ਉੱਥੇ ਅਸੀਂ ਜਲਦੀ ਜਾਣ ਵਾਲੇ ਹਾਂ। ਉਹ ਪਾਣੀ ਨਾ ਪੀਣ ਦੇ ਲਾਇਕ ਹੈ ਅਤੇ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਉਹਦੇ ਉੱਤੇ ਵੀ ਹਾਲੇ ਸਾਡੀ ਲੜਾਈ ਜਾਰੀ ਹੈ। ਇਸੇ ਤਰ੍ਹਾਂ ਕੋਆਪਰੇਟਿਵ ਵਿਭਾਗ ਨੂੰ ਸਾਰੀ ਅਫਸਰਸ਼ਾਹੀ ਅਤੇ ਪੋਲੀਟੀਕਲ ਲੋਕ ਰਲ ਕੇ ਲੁੱਟ ਕੇ ਖਾ ਗਏ ਨੇ। Punjab ਦੇ ਤਾਂ ਖਾਸ ਤੌਰ 'ਤੇ ਸਾਰੇ ਕੋਆਪਰੇਟਿਵ ਅਦਾਰੇ ਡੁੱਬ ਗਏ ਔਰ ਘਾਟੇ 'ਚ ਚੱਲ ਰਹੇ ਨੇ। ਇਹ ਕੇਂਦਰ ਸਰਕਾਰ ਨਵੀਂ ਕੋਆਪਰੇਟਿਵ ਪਾਲਿਸੀ ਲਿਆ ਰਹੀ ਹੈ, ਜਿਹਦੇ ਨਾਲ ਉਹਦਾ ਵੀ ਦਖਲ ਸਾਡੀ ਕੋਆਪਰੇਟਿਵ ਮੂਵਮੈਂਟ ਦੇ ਵਿੱਚ ਕੇਂਦਰ ਦਾ ਹੋ ਜਾਏਗਾ, ਜਦ ਕਿ ਇਹ ਸਟੇਟ ਸਬਜੈਕਟ ਹੈ। ਇਹਨਾਂ ਮਸਲਿਆਂ ਦੇ ਉੱਤੇ ਵਿਚਾਰ ਕਰਕੇ 24 ਤਾਰੀਖ ਨੂੰ ਕੋਈ ਫੈਸਲਾ ਲਿਆ ਜਾਣਾ। ਇਸ ਲਈ ਮੇਰੀ ਸਾਰੇ Punjab ਦੇ ਕਿਸਾਨ, ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ, ਇਹ ਸਾਰਿਆਂ ਦਾ ਸਾਂਝੇ ਮੁੱਦੇ ਨੇ। ਜੇ ਕਿਸਾਨ ਬਚੇਗਾ ਤਾਂ ਮਜ਼ਦੂਰ ਬਚੇਗਾ, ਜੇ ਮਜ਼ਦੂਰ ਬਚੇਗਾ ਤਾਂ ਜਿਹੜੇ ਪਿੰਡ ਵਿੱਚ ਵਸਦੇ ਦੂਜੇ ਲੋਕ ਨੇ ਉਹ ਬਚਣਗੇ। ਖੇਤੀ ਸਾਡਾ ਮੁੱਖ ਕਿੱਤਾ ਹੈ, ਖੇਤੀ ਨਾਲ ਸਾਰੇ ਜੁੜੇ ਹੋਏ ਨੇ। ਇਸ ਲਈ ਮੇਰੀ ਬੇਨਤੀ ਹੈ ਵੀ 24 ਤਾਰੀਖ, 24 ਅਗਸਤ ਸਮਰਾਲੇ 10 ਵਜੇ ਤੋਂ ਇਕੱਠ ਹੋਣਾ ਸ਼ੁਰੂ ਹੋ ਜਾਏਗਾ। ਇਹ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। 1 ਲੱਖ ਬੰਦੇ ਦਾ ਲੰਗਰ ਦਾ ਤਿਆਰੀ ਹੋ ਗਈ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਗਿਣਤੀ 'ਚ ਕੋਈ ਕਸਰ ਬਾਕੀ ਨਹੀਂ ਰਹਿਣੀ ਚਾਹੀਦੀ ਕਿਸੇ ਆਦਮੀ ਵੱਲੋਂ। ਖਾਸ ਤੌਰ 'ਤੇ ਜਿਹੜੇ ਇਲਾਕਿਆਂ 'ਚ ਲੈਂਡ ਪੂਲਿੰਗ ਪਾਲਿਸੀ ਸੀ, ਜਿੱਥੇ ਮੋਰਚਾ ਜਿੱਤ ਲਿਆ, ਉਹਨਾਂ ਨੂੰ ਇਹਦੇ ਵਿੱਚ ਆਪਣੇ ਵੱਲੋਂ ਜ਼ਰੂਰ ਛੇਤੀ ਤੋਂ ਛੇਤੀ ਯੋਗਦਾਨ ਵੱਧ ਤੋਂ ਵੱਧ ਪਾਉਣਾ ਚਾਹੀਦਾ। ਇੱਕ ਗੱਲ ਹੋਰ ਧਿਆਨ ਰੱਖਣੀ ਚਾਹੀਦੀ ਹੈ, ਹਾਲੇ 165 ਕਲੋਨੀਆਂ ਪਾਈਪਲਾਈਨ 'ਚ ਨੇ। ਇਹ ਪਿੰਡਾਂ ਦੀ ਤਾਂ ਨੋਟੀਫਿਕੇਸ਼ਨ ਰੱਦ ਹੋ ਗਈ, ਉਹ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੇ ਜਾਰੀ ਕਰ ਦੇਣੀ ਹੈ। ਇਸ ਕਰਕੇ ਇਸ ਰੈਲੀ ਦੀ ਮਹੱਤਤਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਵੱਧ ਤੋਂ ਵੱਧ ਗਿਣਤੀ ਵਿੱਚ ਆਓ ਔਰ ਰਿਕਾਰਡ ਰੈਲੀ ਕਰਕੇ, ਰੈਲੀ ਨਹੀਂ ਰੈਲਾ ਕਰਕੇ ਸਰਕਾਰ ਨੂੰ ਚੇਤਾਵਨੀ ਦਈਏ ਔਰ ਜਿਹੜੀਆਂ ਮੰਗਾਂ ਬਾਕੀ ਨੇ ਉਹਨਾਂ ਬਾਰੇ ਅਲਟੀਮੇਟਮ ਦਈਏ। ਉਮੀਦ ਕਰਦਾ ਕੋਈ ਆਪਣੇ ਵੱਲੋਂ ਕਸਰ ਨਹੀਂ ਛੱਡੇਗਾ, ਕੋਈ ਜਥੇਬੰਦੀ ਕਸਰ ਨਹੀਂ ਛੱਡੇਗੀ। ਮੇਰੀ ਜਥੇਬੰਦੀ ਦੇ ਸਾਰੇ ਵਰਕਰਾਂ ਨੂੰ ਖਾਸ ਤੌਰ 'ਤੇ ਅਪੀਲ ਹੈ ਵੀ ਆਪਣਾ ਕੰਮ ਜ਼ੋਰ ਸ਼ੋਰ ਨਾਲ ਕਰਕੇ ਵੇਲੇ ਸਿਰ ਪਹੁੰਚਣਾ। ਜਿਨ੍ਹਾਂ ਦੀਆਂ ਜਿੱਥੇ ਵਲੰਟੀਅਰਸ ਦੀ ਜਿੱਥੇ ਡਿਊਟੀ ਲੱਗੇਗੀ, ਉਹ ਸਵੇਰੇ ਜਲਦੀ ਆ ਕੇ ਆਪੋ ਆਪਣੀ ਡਿਊਟੀ ਸਮਝ ਲੈਣਗੇ। ਇੰਨਾ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।